ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਹੀ ਪਿਆਰੇ ਵਿਦਿਆਰਥੀਆਂ ਨੂੰ। ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ TET buzzer academy ਦੇ ਇਸ ਆਨਲਾਈਨ ਪਲੇਟਫਾਰਮ ਦੇ ਉੱਪਰ, ਔਰ ਮੈਂ ਅਨਮੋਲ ਸਿੰਘ ਤੁਹਾਡਾ ਹਾਰਦਿਕ ਸਵਾਗਤ ਕਰਦਾ ਹਾਂ ਜੀ ਅੱਜ ਦੇ ਇਸ ਲਾਈਵ ਸੈਸ਼ਨ ਦੇ ਵਿੱਚ, ਜੋ ਕਿ ਹੈ ਜੀ ਸਾਡਾ ਸੁਪਰ ਫਾਸਟ ਐਕਸਪ੍ਰੈਸ ਦਾ ਡੇ ਨੰਬਰ ਪੰਦਰਾਂ। ਠੀਕ ਹੈ ਜੀ, ਪੰਦਰਵਾਂ ਸੈਸ਼ਨ ਲੱਗ ਰਿਹਾ। ਹਰ ਸੈਸ਼ਨ ਦੇ ਵਿੱਚ ਬੜੇ ਹੀ ਅਤੀ ਮਹੱਤਵਪੂਰਨ ਦਸ ਪ੍ਰਸ਼ਨ ਕਰਵਾਏ ਜਾਂਦੇ ਆ, ਤਾਂ ਅੱਜ ਦਾ ਸੈਸ਼ਨ ਪੰਦਰਾਂ ਲੱਗ ਰਿਹਾ, ਤਾਂ ਅੱਜ ਦੇ ਸੈਸ਼ਨ ਦੇ ਨਾਲ ਆਪਾਂ ਆਪਣੇ ਡੇਢ ਸੌ ਪ੍ਰਸ਼ਨ ਪੂਰੇ ਕਰ ਦਾਂਗੇ। ਠੀਕ ਹੈ ਜੀ, ਤਾਂ ਜਿਹੜੇ ਵਿਦਿਆਰਥੀਆਂ ਨੇ ਪ੍ਰੀਵੀਅਸ ਸੈਸ਼ਨ ਨਹੀਂ ਦੇਖੇ ਤਾਂ ਬਈ ਪ੍ਰੀਵੀਅਸ ਸੈਸ਼ਨ ਜ਼ਰੂਰ ਦੇਖੋ। ਬਾਕੀ ਜਿਹੜੀ ਕਲਾਸ ਹੈ ਜੀ ਉਹ ਰੋਜ਼ਾਨਾ ਲੱਗਦੀ ਹੈ, ਡੇਲੀ ਲੱਗਦੀ ਹੈ। ਕਿੰਨੇ ਵਜੇ ਲੱਗਦੀ ਹੈ ਜੀ? ਤਾਂ ਤਿੰਨ ਵਜੇ ਲੱਗਦੀ ਹੈ ਜੀ, ਤਾਂ ਜ਼ਰੂਰ ਦੇਖਿਆ ਕਰੋ ਕਲਾਸ। ਔਰ ਜਿਹੜੇ ਵਿਦਿਆਰਥੀ ਕੱਲੀ ਕਲਾਸ ਦੇਖਦੇ ਆ ਤਾਂ ਭਾਈ ਮਾੜੀ ਗੱਲ ਹੈ, ਲਾਈਕ ਸ਼ੇਅਰ ਤੇ ਕਮੈਂਟ ਵੀ ਕਰਿਆ। ਠੀਕ ਹੈ ਜੀ, ਤਾਂ ਸ਼ੁਰੂ ਕਰਦੇ ਹਾਂ ਜੀ ਕਲਾਸ। ਸੋ ਈਟੀਟੀ ਕਾਡਰ ਦੇ ਨਵੇਂ ਬੈਚ ਅਵੇਲੇਬਲ ਹੈ, ਜੇ ਕੋਈ ਵਿਦਿਆਰਥੀ ਲੈਣਾ ਚਾਹੁੰਦਾ ਤਾਂ ਅਕੈਡਮੀ ਦੇ ਨੰਬਰ ਤੇ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਤਾਂ ਸਭ ਤੋਂ ਪਹਿਲਾ ਪ੍ਰਸ਼ਨ, ਈਦ ਦਾ ਚੰਨ। ਤਾਂ ਈਦ ਦਾ ਚੰਨ ਹੋਣਾ ਮੁਹਾਵਰੇ ਦਾ ਅਰਥ ਕੀ ਹੈਗਾ ਜੀ? ਤਾਂ ਈਦ ਦਾ ਚੰਨ ਹੋਣਾ ਭਾਵ ਚਿਰ ਦੇ ਪਿੱਛੋਂ ਮਿਲਣਾ, ਕਿਉਂਕਿ ਈਦ ਆ ਜਿਹੜੀ ਕਾਫੀ ਸਮੇਂ ਬਾਅਦ ਆਉਂਦੀ ਹੈ। ਠੀਕ ਹੈ ਜੀ, ਤਾਂ ਉਹ ਚੰਨ ਆ ਜਿਹੜਾ ਉਹ ਮਤਲਬ ਚੰਨ ਤਾਂ ਡੇਲੀ ਚੜ੍ਹਦਾ, ਪਰ ਈਦ ਦਾ ਚੰਦ ਕਦੇ ਕਦੇ ਚੜ੍ਹਦਾ ਨਾ। ਠੀਕ ਹੈ, ਤਾਂ ਬਿਲਕੁਲ ਸਹੀ ਹੈ ਜੀ, ਜਿਹੜੇ ਵਿਦਿਆਰਥੀ ਸੀ ਉੱਤਰ ਕਰ ਰਹੇ ਹੈ ਜੀ, ਬਿਲਕੁਲ ਠੀਕ ਹੈ ਜੀ। ਅੱਗੇ ਦੇਖੋ ਜੀ, ਵਿਦਿਆਰਥੀਆਂ ਦੀ ਕਾਰਗੁਜ਼ਾਰੀ ਦੇ ਲਈ ਮੁਲਾਂਕਣ ਦਾ ਮਾਪਦੰਡ ਕੀ ਹੋਣਾ ਚਾਹੀਦਾ? ਤਾਂ ਵਿਦਿਆਰਥੀਆਂ ਦੀ ਜਿਹੜੀ ਕਾਰਗੁਜ਼ਾਰੀ ਹੈ ਉਹਦੇ ਮੁਲਾਂਕਣ ਦੇ ਲਈ ਕਿਹੜੇ-ਕਿਹੜੇ ਮਾਪਦੰਡ ਹੋਣੇ ਚਾਹੀਦੇ ਆ? ਤਾਂ ਬਈ ਸਾਰੇ ਹੀ ਮਾਪਦੰਡ ਹੋ ਸਕਦੇ ਆ ਜੀ। ਠੀਕ ਹੈ, ਤਾਂ ਉਪਰੋਕਤ ਸਾਰੇ ਹੀ ਆਵੇਗਾ, ਡੀ ਆਵੇਗਾ। ਕਿਉਂ ਆਵੇਗਾ? ਕਿਉਂਕਿ ਇਹਦੇ ਚ ਸਿਧਾਂਤਾਂ ਦੀ ਸੂਝ-ਬੂਝ ਵੀ ਆ ਜਾਏਗੀ, ਵਾਸਤਵਿਕ ਗਿਆਨ ਵੀ ਆਵੇਗਾ ਤੇ ਸਮੱਸਿਆਵਾਂ ਨੂੰ ਹੱਲ ਕਰਨ ਦੀ ਯੋਗਤਾ ਵੀ ਆਵੇਗੀ ਕਿ ਬੱਚੇ ਦੀ ਪ੍ਰੋਬਲਮ ਸੋਲਵਿੰਗ ਐਬਿਲਿਟੀ ਕਿੰਨੀ ਜਿਹੜੀ ਹੈਗੀ ਉਹ ਬਦਲ ਚੁੱਕੀ ਹੈ। ਤਾਂ ਸਾਰੀਆਂ ਚੀਜ਼ਾਂ ਹੀ ਆ ਜਾਣਗੀਆਂ। ਅਗਲਾ ਪ੍ਰਸ਼ਨ ਦੇਖੋ ਜੀ, ਕਹਿੰਦਾ ਹੇਠ ਲਿਖਿਆਂ ਵਿੱਚੋਂ ਕਿਹੜੇ ਵਾਕ ਦੇ ਵਿੱਚ ਵਿਸਮਿਕ ਚਿੰਨ੍ਹ ਦੀ ਵਰਤੋਂ ਠੀਕ ਹੋਈ ਹੈ? ਤਾਂ ਵਿਸਮਿਕ ਚਿੰਨ੍ਹ ਦੀ ਵਰਤੋਂ ਠੀਕ ਹੋਈ ਹੈ, ਤਾਂ ਵਿਸਮਿਕ ਚਿੰਨ੍ਹਾਂ ਦੀ ਗੱਲ ਕਰਾਂਗੇ, ਤਾਂ ਵਿਸਮਿਕ ਚਿੰਨ੍ਹ ਦੇ ਪੱਖ ਤੋਂ ਸੀ ਆਪਸ਼ਨ ਬਿਲਕੁਲ ਠੀਕ ਹੈ। ਕਹਿੰਦੇ ਆਹਾ ਤੂੰ ਬੜਾ ਚਲਾਕ ਬਣਦਾ ਸੀ, ਹੁਣ ਮੇਰੀ ਵਾਰੀ ਆਈ ਹੈ, ਤਾਂ ਇਹਦੇ ਵਿੱਚ ਵਿਸ਼ਰਾਮ ਚਿੰਨ੍ਹਾਂ ਦੀ ਵਰਤੋਂ ਸਾਰੇ ਹੀ ਠੀਕ ਹੈ, ਤਾਂ ਸਹੀ ਉੱਤਰ ਸੀ ਆਵੇਗਾ। ਅਗਲਾ ਪ੍ਰਸ਼ਨ ਦੇਖੋ ਜੀ, ਪ੍ਰਸ਼ਨ ਨੰਬਰ ਚਾਰ। ਤਾਂ ਬੁਢਾਪੇ ਵਿੱਚ ਸ਼ੌਕੀਨੀ ਕਰਨ ਦੀ ਆਦਤ ਨੂੰ ਦਰਸਾਉਣ ਦੇ ਲਈ ਕਿਹੜਾ ਅਖਾਣ ਵਰਤਿਆ ਜਾਂਦਾ? ਤਾਂ ਜਿਸ ਬੰਦੇ ਨੂੰ ਬੁਢਾਪੇ ਦੇ ਵਿੱਚ ਸ਼ਕੀਨੀ ਲਾਉਣ ਦੀ ਆਦਤ ਹੁੰਦੀ ਹੈ, ਤਾਂ ਉਹਦੇ ਵਾਸਤੇ ਕਿਹੜਾ ਅਖਾਣ ਵਰਤਿਆ ਜਾਂਦਾ ਜੀ? ਤਾਂ ਉਹਦੇ ਵਾਸਤੇ ਕਹਿ ਦਿੰਦੇ ਆ ਕਿ ਬੁੱਢੀ ਘੋੜੀ ਹੈ ਜੀ ਤੇ ਲਾਲ ਲਗਾਮ ਪਾਈ ਹੈ, ਤਾਂ ਬੁੱਢੀ ਘੋੜੀ ਲਾਲ ਲਗਾਮ, ਡੀ ਉੱਤਰ ਬਿਲਕੁਲ ਸਹੀ। ਅਗਲਾ ਪ੍ਰਸ਼ਨ ਬਈ ਦੇਖੋ, ਆਪਸ਼ਨ ਆ ਚਾਰ ਹੈ, ਤਾਂ ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ, ਕੰਮ ਕੋਈ ਕਰੇ ਲਾਭ ਕੋਈ ਲੈ ਜੇ, ਤਾਂ ਉਦੋਂ ਇਹ ਅਖਾਣ ਵਰਤਿਆ ਜਾਂਦਾ ਹੈ। ਬਾਕੀ ਜਿਹੜੇ ਆ ਦੋ ਲਿਖੇ ਹੋਏ ਆ, ਇਹਦੇ ਬਾਰੇ ਤੁਸੀਂ ਆਪਣੇ ਆਪ ਘਰ ਤੋਂ ਪੜ੍ਹ ਲੈਣਾ, ਠੀਕ ਹੈ। ਇਸ ਚਾਰ ਨੰਬਰ ਦਾ ਉੱਤਰ ਕੀ ਆਏਗਾ? ਡੀ ਆਵੇਗਾ। ਅਗਲਾ ਪ੍ਰਸ਼ਨ ਦੇਖੋ ਜੀ, ਜਦੋਂ ਵਾਕ ਵਿੱਚ ਕੋਈ ਕਿਰਿਆ ਜਿਹੜੀ ਉਹਦੇ ਨਾਲ ਕਰਤਾ ਵੀ ਲੱਗਿਆ ਹੋਵੇ ਤੇ ਕਰਮ ਦੋਵੇਂ ਹੀ ਹੋਣ, ਤਾਂ ਉਹ ਕਿਰਿਆ ਕਿਹੜੀ ਹੁੰਦੀ ਹੈ? ਜਦੋਂ ਕਰਤਾ ਵੀ ਹੈ ਕਰਮ ਵੀ ਹੈ ਤਾਂ ਕਿਰਿਆ, ਤਾਂ ਕਿਰਿਆ ਕਿਹੜੀ ਹੁੰਦੀ ਹੈ ਜੀ? ਸਕਰਮਕ ਕਿਰਿਆ ਹੁੰਦੀ ਹੈ, ਤਾਂ ਸਹੀ ਉੱਤਰ ਬੀ ਆਏਗਾ, ਠੀਕ ਹੈ ਜੀ। ਬਾਕੀ ਮਾਸਟਰ ਕੇਡਰ ਦੇ ਵੀ ਬੈਚ ਅਵੇਲੇਬਲ ਹੈ, ਤਾਂ ਜਿਹੜੇ ਵਿਦਿਆਰਥੀ ਮਾਸਟਰ ਕੇਡਰ ਦੇ ਬੈਚ ਲੈਣਾ ਚਾਹੁੰਦੇ ਆ, ਤਾਂ ਉਹ ਵੀ ਸਾਡੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਬੈਚ ਦੀ ਜਾਣਕਾਰੀ ਲੈ ਸਕਦੇ ਹੋ ਜੀ, ਠੀਕ ਹੈ ਜੀ। ਅਗਲਾ ਪ੍ਰਸ਼ਨ ਦੇਖੋ, ਤਾਂ ਕਹਿੰਦੇ ਕਿਹੜਾ ਕਥਨ ਸਹੀ ਹੈ? ਤਾਂ ਕਿਹੜਾ ਕਥਨ ਸਹੀ ਹੈ? ਭਾਸ਼ਾ ਨਾਲ ਸੰਬੰਧਿਤ ਕਥਨ ਹੈ ਕਿ ਭਾਸ਼ਾ ਕੁਦਰਤ ਦੀ ਦੇਣ ਹੈ, ਭਾਸ਼ਾ ਸਮਾਜ ਦੀ ਦੇਣ ਹੈ, ਭਾਸ਼ਾ ਮਾਂ ਤੋਂ ਪ੍ਰਾਪਤ ਹੁੰਦੀ ਹੈ ਕਿ ਭਾਸ਼ਾ ਸੁੱਤੇ ਸਿੱਧ ਪ੍ਰਾਪਤ ਹੁੰਦੀ ਹੈ। ਤਾਂ ਡੀ ਆਪਸ਼ਨ ਨਹੀਂ ਆਏਗਾ, ਏ ਨਹੀਂ ਆਏਗਾ ਤੇ ਸੀ ਨਹੀਂ ਆਏਗਾ, ਸਹੀ ਉੱਤਰ ਬੀ ਆਏਗਾ। ਹੁਣ ਆਖੋਗੇ ਜੀ ਮਾਂ ਤੋਂ ਵੀ ਤਾਂ ਪ੍ਰਾਪਤ ਹੁੰਦੀ ਹੈ, ਕੱਲੀ ਮਾਂ ਥੋੜ੍ਹਾ ਦਿੰਦੀ ਹੈ ਭਾਸ਼ਾ, ਨਾਲ ਪਿਓ ਦਾ ਵੀ ਯੋਗਦਾਨ ਹੈ, ਦਾਦਾ ਦਾਦੀ, ਮਾਮਾ ਮਾਮੀ, ਮਾਸੜ, ਚਾਚਾ ਤਾਇਆ, ਭੂਆ ਫੁੱਫੜ, ਜਿੰਨੇ ਵੀ ਰਿਸ਼ਤੇ ਆ ਸਾਰਿਆਂ ਦੀ ਅਹਿਮੀਅਤ ਹੈ। ਤਾਂ ਇਹ ਸਾਰੇ ਹੀ ਮਿਲ ਕੇ ਸਮਾਜ ਬਣਾਉਂਦੇ ਆ। ਤਾਂ ਸੀ ਦੇ ਨਾਲੋਂ ਜ਼ਿਆਦਾ ਮਹੱਤਤਾ ਕਿਹਦੀ ਹੈ? ਬੀ ਦੀ ਹੈ। ਤਾਂ ਸਮਾਜ ਦੇ ਵਿੱਚੋਂ ਹੀ ਪ੍ਰਾਪਤ ਹੁੰਦੀ ਹੈ, ਸਹੀ ਉੱਤਰ ਬੀ ਹੀ ਆ। ਅਗਲਾ ਪ੍ਰਸ਼ਨ ਦੇਖੋ, ਪੰਜਾਬੀ ਭਾਸ਼ਾ ਦੀ ਵਿਸ਼ੇਸ਼ਤਾ ਕੀ ਹੈ? ਪੰਜਾਬੀ ਭਾਸ਼ਾ ਵੈਸੇ ਤਾਂ ਬਹੁਤ ਵੱਡੀ ਸਮਰਿੱਧ ਭਾਸ਼ਾ ਹੈ, ਪਰ ਇਹਨਾਂ ਦੇ ਵਿੱਚੋਂ ਕਿਹੜੀ ਵਿਸ਼ੇਸ਼ਤਾ ਹੈ ਜਿਹੜੀ ਪੰਜਾਬੀ ਭਾਸ਼ਾ ਦੇ ਕੋਲ ਹੈ? ਤਾਂ ਕਿਹੜੀ ਵਿਸ਼ੇਸ਼ਤਾ ਪੰਜਾਬੀ ਭਾਸ਼ਾ ਦੇ ਕੋਲ ਹੈ ਬਈ? ਤਾਂ ਬਿਲਕੁਲ ਜੀ, ਇਹ ਤਾਂ ਮੈਂ ਕਾਫੀ ਵਾਰ ਕਰਾ ਚੁੱਕਿਆ ਪ੍ਰਸ਼ਨ ਕਿ ਪੰਜਾਬੀ ਭਾਸ਼ਾ ਇੱਕ ਵਿਯੋਗਾਤਮਕ ਭਾਸ਼ਾ ਹੈਗੀ ਹੈ ਜੀ। ਇਹ ਉੱਤਰ ਬਿਲਕੁਲ ਠੀਕ ਹੈ। ਅਗਲਾ ਪ੍ਰਸ਼ਨ ਦੇਖੋ, ਰਸ ਕੁੱਲ ਕਿੰਨੇ ਪ੍ਰਕਾਰ ਦੇ ਹੁੰਦੇ? ਤਾਂ ਰਸ, ਇੱਥੇ ਰਸ ਤੋਂ ਭਾਵ ਸਾਹਿਤਕ ਰਸ ਆਨੰਦ ਦੀ ਗੱਲ ਕੀਤੀ ਗਈ ਹੈ, ਜੋ ਕੋਈ ਰਚਨਾ ਪੜ੍ਹ ਕੇ ਜਿਹੜਾ ਭਾਵ ਤੁਹਾਡੇ ਮਨ ਵਿੱਚ ਪੈਦਾ ਹੁੰਦਾ। ਜਿਵੇਂ ਗੁਰਬਾਣੀ ਪੜ੍ਹਦੇ ਹਾਂ ਅਸੀਂ, ਤਾਂ ਗੁਰਬਾਣੀ ਪੜ੍ਹਦੇ ਸਮੇਂ ਸਾਡੇ ਅੰਦਰ ਕਿਹੜੇ ਰਸ ਦੀ ਪ੍ਰਧਾਨਤਾ ਹੁੰਦੀ ਹੈ? ਸ਼ਾਂਤ ਰਸ ਉਤਪੰਨ ਹੁੰਦਾ। ਤਾਂ ਐਵੇਂ ਹੀ ਅਲੱਗ-ਅਲੱਗ ਰਚਨਾਵਾਂ ਪੜ੍ਹ ਕੇ ਅਲੱਗ-ਅਲੱਗ ਰਸਾਂ ਦਾ ਆਨੰਦ ਮਿਲਦਾ। ਤਾਂ ਇਹ ਕੁੱਲ ਕਿੰਨੇ ਪ੍ਰਕਾਰ ਦੇ ਰਸ ਹੁੰਦੇ ਆ? ਤਾਂ ਨੌ ਪ੍ਰਕਾਰ ਦੇ ਰਸ ਹੁੰਦੇ ਆ। ਔਰ ਇਹਨਾਂ ਰਸਾਂ ਬਾਰੇ ਚਰਚਾ ਕਿਹਨੇ ਕੀਤੀ ਹੈ? ਤਾਂ ਇਹਨਾਂ ਦੇ ਬਾਰੇ ਚਰਚਾ ਭਰਤ ਮੁਨੀ ਨੇ ਕੀਤੀ ਹੈ ਆਪਣੇ ਗ੍ਰੰਥ ਨਾਟਿਆ ਸ਼ਾਸਤਰ ਦੇ ਵਿੱਚ। ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਭਰਤ ਮੁਨੀ ਨੇ ਗ੍ਰੰਥ ਲਿਖਿਆ ਨਾਟਿਆ ਸ਼ਾਸਤਰ, ਤਾਂ ਉਸ ਦੇ ਵਿੱਚ ਰਸਾਂ ਦੀ ਚਰਚਾ ਕੀਤੀ ਹੈ, ਤਾਂ ਸਹੀ ਉੱਤਰ ਇਹ ਆਵੇਗਾ, ਨੌ ਰਸ ਹੁੰਦੇ ਹੈਗੇ। ਠੀਕ ਹੈ ਜੀ, ਅੱਗੇ ਦੇਖੋ ਜੀ, ਆ ਵੀ ਪ੍ਰਸ਼ਨ ਬੜੇ ਮਹੱਤਵਪੂਰਨ ਹੈ ਐਂਡ ਵਾਲੇ ਕਿ ਖਹਿਮੇ ਵਿਅੰਜਨ ਦੱਸੋ ਜੀ ਕਿਹੜੇ ਆ। ਤਾਂ ਪਹਿਲੀ ਗੱਲ ਤਾਂ ਇਹ ਕਿ ਪੰਜਾਬੀ ਭਾਸ਼ਾ ਦੇ ਵਿੱਚ ਖਹਿਮੇ ਵਿਅੰਜਨਾਂ ਦੀ ਗਿਣਤੀ ਤਿੰਨ ਹੈ, ਤੇ ਹੈ ਕਿਹੜੇ ਆ? ਸੱਸਾ, ਸੱਸੇ ਪੈਰ ਬਿੰਦੀ ਤੇ ਹਾਹਾ, ਯਾਨੀ ਕਿ ਸਹੀ ਉੱਤਰ ਕੀ ਆਏਗਾ? ਡੀ ਆਏਗਾ। ਅਗਲਾ ਪ੍ਰਸ਼ਨ ਦੇਖੋ ਬਈ, ਅਗਲਾ ਵੀ ਬੜਾ ਮਹੱਤਵਪੂਰਨ ਪ੍ਰਸ਼ਨ ਹੈ ਕਿ ਸਰਕਮੇ ਵਿਅੰਜਨ ਕਿਹੜੇ? ਤਾਂ ਪੇਪਰ ਦੇ ਵਿੱਚ ਕੁਐਸਚਨ ਆਵੇ ਕਿ ਪੰਜਾਬੀ ਦੇ ਸਰਕਮੇ ਵਿਅੰਜਨਾਂ ਦੀ ਗਿਣਤੀ ਕਿੰਨੀ ਹੈ, ਤਾਂ ਪੰਜਾਬੀ ਦੇ ਜਿਹੜੇ ਸਰਕਮੇ ਵਿਅੰਜਨ ਹੈ ਜੀ ਉਹਨਾਂ ਦੀ ਗਿਣਤੀ ਕਿੰਨੀ ਹੈ? ਤਾਂ ਉਹਨਾਂ ਦੀ ਗਿਣਤੀ ਹੈਗੀ ਹੈ ਜੀ ਦੋ। ਤੇ ਕਿਹੜੇ ਕਿਹੜੇ ਹੈ? ਯਈਆ ਤੇ ਵਾਵਾ, ਯਾਨੀ ਕਿ ਸੀ ਉੱਤਰ ਆਏਗਾ, ਉਪਰੋਕਤ ਦੋਵੇਂ। ਔਰ ਇਹਨਾਂ ਨੂੰ ਹੀ ਪੰਜਾਬੀ ਦੇ ਕਿਹੜੇ ਸਵਰ ਕਿਹਾ ਜਾਂਦਾ? ਅਰਧ ਸਵਰ ਵੀ ਕਿਹਾ ਜਾਂਦਾ, ਯਾਨੀ ਕਿ ਇਹ ਉਸ ਦਾ ਦੂਸਰਾ ਨਾਮ। ਠੀਕ ਹੈ ਜੀ, ਤਾਂ ਇਹ ਹੈ ਜੀ ਸਾਡੇ ਅੱਜ ਦੇ ਦਸ ਪ੍ਰਸ਼ਨ। ਤਾਂ ਹੋਪ ਕਰਦੇ ਹਾਂ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਕੁਝ ਨਾ ਕੁਝ ਨਵਾਂ ਪ੍ਰਾਪਤ ਹੋਇਆ ਹੋਵੇਗਾ। ਤਾਂ ਜੇ ਤੁਹਾਨੂੰ ਕਲਾਸ ਵਧੀਆ ਲੱਗਦੀ ਹੈ, ਸੈਸ਼ਨ ਵਧੀਆ ਲੱਗਦੇ ਹੈ, ਐਮਸੀਕਿਊ ਵਧੀਆ ਲੱਗਦੇ, ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦੇ ਆ ਜੀ। ਬਾਕੀ ਤੁਸੀਂ ਸਾਡੇ ਨਾਲ ਵਾਇਆ ਟੈਲੀਗ੍ਰਾਮ, ਇੰਸਟਾਗ੍ਰਾਮ, ਫੇਸਬੁੱਕ ਜੁੜ ਸਕਦੇ ਹੋ ਜੀ, ਔਰ ਐਵੇਂ ਹੀ ਤੁਸੀਂ ਵਾਇਆ WhatsApp ਵੀ ਸਾਡੇ ਨਾਲ ਜੁੜ ਸਕਦੇ ਹੋ। ਠੀਕ ਹੈ ਜੀ, ਸੋ ਲਿੰਕ ਸਾਰੇ ਡਿਸਕ੍ਰਿਪਸ਼ਨ ਦੇ ਵਿੱਚ ਪਏ ਹੁੰਦੇ। ਸੋ ਮਿਲਦੇ ਹਾਂ ਸਵੇਰ ਦੇ ਅਗਲੇ ਦਸ ਪ੍ਰਸ਼ਨਾਂ ਦੇ ਨਾਲ। ਧੰਨਵਾਦ ਬਹੁਤ ਬਹੁਤ, ਰੱਬ ਰਾਖਾ।